ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸ਼ਰਵਣ ਕਰ ਰਹੇ ਹਾਂ Suraj Parkash Granth ਆਧਾਰਿਤ ਸਾਖੀਆਂ, ਜਿਸ ਵਿੱਚ ਕਿ ਆਪਾਂ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਹੁਣ ਗੁਰੂ ਅਮਰਦਾਸ ਜੀ ਦੀਆਂ ਸਾਖੀਆਂ ਸਰਵਣ ਕਰ ਰਹੇ ਹਾਂ ਅਤੇ ਨਾਲ ਪੈਰਲਲ ਹਫ਼ਤੇ 'ਚ ਇੱਕ ਸਾਖੀ ਆਪਾਂ ਸਰਵਣ ਕਰਦੇ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ। ਤੇ ਅੱਜ ਦੀ ਸਾਖੀ ਸ਼ੁਰੂ ਕਰਦੇ ਹਾਂ। ਪੱਟੀ ਦੇ ਸ਼ਾਹੂਕਾਰ ਦਾ ਪੁੱਤਰ ਪ੍ਰੇਮਾ, ਉਸ ਨੂੰ ਕੋਹੜ ਦੀ ਬਿਮਾਰੀ ਹੋ ਗਈ। ਮਾਂ-ਬਾਪ ਨੇ ਛੂਤ ਦੀ ਬਿਮਾਰੀ ਦਾ ਡਰ ਅਤੇ ਲੋਕਾਂ ਦੇ ਕਹਿਣ ਕਹਾਣ ਉੱਤੇ ਉਸ ਨੂੰ ਪਿੰਡੋਂ ਬਾਹਰ ਦੂਰ ਕੱਢ ਦਿੱਤਾ। ਗੁਰੂ ਦਰਸ਼ਨਾਂ ਵੱਲ ਜਾਂਦੀ ਸੰਗਤ ਨੂੰ ਵੇਖ ਕੇ ਤਰਸ ਆ ਗਿਆ। ਕੋਹੜੀ ਦੀ ਖਾਰੀ ਚੁੱਕ ਕੇ ਗੋਇੰਦਵਾਲ ਲੈ ਗਏ। ਖਾਰੀ ਬਾਹਰ ਰੱਖ ਦਿੱਤੀ। ਗੁਰੂ ਮਹਾਰਾਜ ਅੰਤਰਜਾਮੀ ਦਾਤਾਰ ਨੇ ਇੱਕ ਸਿੱਖ ਨੂੰ ਆਖ ਕੇ ਕੋਹੜੀ ਨੂੰ ਇਸ਼ਨਾਨ ਕਰਵਾਇਆ, ਚਿੱਟੀ ਚਾਦਰ ਉੱਤੇ ਪਵਾ ਦਿੱਤੀ, ਦਰਬਾਰ ਵਿੱਚ ਮੰਗਵਾ ਲਿਆ। ਕੀਰਤਨ ਹੁੰਦਾ ਰਿਹਾ। ਕੀਰਤਨ ਦੀ ਸਮਾਪਤੀ ਹੋਈ। ਮਹਾਰਾਜ ਨੇ ਹੁਕਮ ਕੀਤਾ, ਉੱਠ ਪ੍ਰੇਮੇ, ਹੋ ਖੜਾ ਹੋ, ਦੁੱਖ ਤੇਰਾ ਜਾਏ। ਹੁਕਮ ਮੰਨ ਕੇ ਖੜਾ ਹੋ ਗਿਆ, ਕੋਈ ਰੋਗ ਨਹੀਂ ਰਿਹਾ। ਮਹਾਰਾਜ ਨੇ ਆਖਿਆ, ਕੋਈ ਪ੍ਰੇਮੀ ਹੈ ਜੋ ਇਸ ਨੂੰ ਲੜਕੀ ਦਾ ਨਾਤਾ ਦੇਵੇ? ਇਹ ਗੁਰੂ ਜੀ ਦਾ ਹੁਕਮ ਸੁਣ ਕੇ ਸ਼ੀਂਹਾਂ ਉੱਪਰ ਉੱਠਿਆ ਤੇ ਲੜਕੀ ਨੂੰ ਲੈ ਆਇਆ। ਕਿਹਾ, ਸਤਿਗੁਰੂ, ਬੱਚੀ ਹਾਜ਼ਰ ਹੈ। ਮਹਾਰਾਜ ਨੇ ਦੋਹਾਂ ਦਾ ਵਿਆਹ ਕਰ ਦਿੱਤਾ। ਸ਼ੀਹੇ ਦੀ ਇਸਤਰੀ ਭੱਜੀ ਆਈ, ਮਹਾਰਾਜ, ਇਹ ਕੀ ਕੋਹੜੀ ਨਾਲ ਮੇਰੀ ਲੜਕੀ ਮਥੋ ਵਿਆਹ ਦਿੱਤੀ ਹੈ, ਜਿਹਦਾ ਘਰ ਘਾਟ ਕੋਈ ਨਹੀਂ। ਸਤਿਗੁਰੂ ਹੱਸ ਕੇ ਆਖਿਆ, ਭੋਲੀਏ, ਇਹ ਤਾਂ ਸਾਰੇ ਜੱਗ ਦਾ ਮਾਲਕ ਹੈ। ਤੇਰੀ ਲੜਕੀ ਦਾ ਨਾਮ ਮਥੋ ਤੇ ਇਹਦਾ ਨਾਮ ਮੁਰਾਰੀ। ਲੋਕ ਇਹਨਾਂ ਦੀ ਪੂਜਾ ਕਰਿਆ ਕਰਨਗੇ। ਮਹਾਰਾਜ ਨੇ ਮੰਜੀ ਬਖਸ਼ ਕੇ ਝੰਗ ਦੇ ਇਲਾਕੇ ਦਾ ਪ੍ਰਚਾਰਕ ਨਿਯਤ ਕਰ ਦਿੱਤਾ। ਸ਼ਾਹ ਜੀਵਣੇ ਵਾਲੀ ਗੱਦੀ ਜੋ ਅੱਜ ਕੱਲ੍ਹ ਰੋਹਤਕ ਵਿੱਚ ਹੈ, ਇਹ ਮਥੋ ਮੁਰਾਰੀ ਦੀ ਸੰਪਰਦਾ ਸੇਵਾ ਪੰਥੀ ਸ਼ਾਖ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।